ਹਾਂਜੀ ਸਰ, ਕੀ ਮਾਮਲਾ ਹੁਣ ਇਸ ਟਾਈਮ ਹਾਈਵੇ ਤੇ ਤੁਸੀਂ ਇਸ ਟਾਈਮ ਮੌਜੂਦ ਆ?
ਹਾਈਵੇ ਤੇ ਬਾਈ ਕੀ ਹੋਇਆ, ਇੱਕ ਨਾ ਇਧਰੋਂ ਆਪਣਾ ਪਿਕਅਪ ਗੱਡੀ ਆਈ ਜਾਂਦੀ ਸੀਗੀ।
ਅੱਛਾ ਜੀ।
ਉਹ ਇਧਰੋਂ ਆਈ ਤੇ ਉਹ ਸਿੱਧੀ, ਹਨੇਰਾ ਸੀਗਾ ਤੇ ਸਿੱਧੀ ਡਿਵਾਈਡਰ ਤੇ ਚੜ੍ਹ ਗਈ ਆ।
ਠੀਕ ਹੈ ਜੀ।
ਉਹਦੇ ਨਾਲ ਗ੍ਰਿਲ 'ਚ ਉਹ ਵਾਹਵਾ ਅੱਗੇ ਤੱਕ ਵੱਜ ਗਈ ਆ, ਜਿਹਦੇ ਕਰਕੇ ਉਹ ਪਲਟ ਗਈ ਸੀਗੀ। ਤੇ ਮੌਕੇ ਤੇ ਹੀ ਅਸੀਂ ਨਾਲ ਦੀ ਨਾਲ ਇੱਥੇ ਹੀ ਖੜੇ ਸੀ, ਇਹਦੇ ਲਾਗੇ ਆ ਕੇ ਖੜੇ ਸੀਗੇ ਤੇ ਆ ਕੇ ਅਸੀਂ ਨਾਲ ਦੀ ਨਾਲ ਇੱਥੇ ਤੁਰੰਤ ਪਹੁੰਚੇ। ਮੇਰੇ ਨਾਲ 1 ਮਿੰਟ ਤਾਂ ਲੱਗਿਆ ਵੀ ਨਹੀਂਗਾ। ਉਸ ਤੋਂ ਬਾਅਦ ਟਰੱਕ ਰੋਕ ਕੇ ਪਹਿਲਾਂ ਬਾਬੇ ਨੂੰ ਕੱਢਿਆ, ਬਾਬੇ ਨੂੰ ਸਹੀ ਸਲਾਮਤ ਕੱਢਿਆ ਤਾਂ ਚੜ੍ਹ ਕੇ। ਤੇ ਉਸ ਤੋਂ ਬਾਅਦ ਮੇਰੇ ਹਿਸਾਬ ਨਾਲ 2-3 ਮਿੰਟਾਂ 'ਚ ਅਸੀਂ ਟਰੱਕ ਰੋਕ ਕੇ ਤੇ ਗੱਡੀ ਸਾਈਡ ਤੇ ਕਰਾ ਕੇ ਤੇ ਰਸਤਾ ਬਿਲਕੁਲ ਕਲੀਅਰ ਕਰਾਤਾ। ਸਿਰਫ 10 ਮਿੰਟ ਲੱਗੇ ਹੋਣੇ।
ਕੋਈ ਜਾਣੀ ਕੋਈ ਟ੍ਰੈਫਿਕ 'ਚ ਕੋਈ ਵਿਘਨ ਨਹੀਂ, ਕੋਈ ਕੁਛ ਨਹੀਂ?
ਨਾ, ਟ੍ਰੈਫਿਕ 'ਚ ਕੋਈ
ਤੇ ਸੜਕ ਸੁਰੱਖਿਆ ਫੋਰਸ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ, ਇਹਦੇ ਬਾਰੇ ਲੋਕੀ ਵੀ ਕਹਿ ਰਹੇ ਵਧੀਆ ਵੀ ਤੁਸੀਂ ਮੌਕੇ ਤੇ ਪਹੁੰਚ ਜਾਂਦੇ ਹੋ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਸਰ?
ਬਿਲਕੁਲ ਜੀ, ਅਸੀਂ ਵਿਦਨ ਮਤਲਬ 10 ਮਿੰਟਾਂ ਦੇ ਵਿੱਚ ਵਿੱਚ ਅਸੀਂ ਐਕਸੀਡੈਂਟ ਵਾਲੀ ਜਗ੍ਹਾ ਤੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲੈ ਕੇ, ਠੀਕ ਹੈ ਜੀ, ਜੇ ਮਰੀਜ਼ ਹੈ ਤਾਂ ਉਹਨੂੰ ਨਾਲ ਦੀ ਨਾਲ, ਮਤਲਬ ਸੱਟ ਲੱਗੀ ਹੈ ਤਾਂ ਨਾਲ ਦੀ ਨਾਲ ਉਹਨੂੰ ਹਸਪਤਾਲ ਪਹੁੰਚਾਈਦਾ, ਉਹ ਤੋਂ ਬਾਅਦ ਰੋਡ ਕਲੀਅਰ ਕਰਾਈਦਾ ਜੀ। ਮਤਲਬ ਪਹਿਲੀ ਪ੍ਰਾਇਓਰਟੀ ਸਾਡੀ ਜਾਨ ਬਚਾਉਣਾ ਆ, ਉਹ ਤੋਂ ਬਾਅਦ ਹੀ ਅਸੀਂ ਬਾਕੀ ਆਪਦਾ ਇਨੀਸ਼ੀਏਟਿਵ ਲੈਂਦੇ। ਤੋਂ ਪਹਿਲਾਂ ਅਸੀਂ ਮਰੀਜ਼ ਨੂੰ ਤੁਰੰਤ ਤੁਰੰਤ ਉਹਨੂੰ ਕੀ ਹਸਪੀਟਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ। ਤੇ ਇਹ ਬਹੁਤ ਵਧੀਆ ਉਪਰਾਲਾ ਆ। ਤੇ ਇਨ ਕੇਸ ਅੱਗੇ ਤੁਸੀਂ ਕੋਈ ਵੀ ਰਾਹਗੀਰ ਜਾਂਦਾ ਆ, 112 ਤੇ ਕਾਲ ਕਰੋ, ਉਹ ਐਕਸੀਡੈਂਟ ਦੇਖਦਾ ਆ ਤਾਂ 112 ਤੇ ਕਾਲ ਕਰੋ। ਇਹ ਵਿਦਨ 10 ਮਿੰਟ ਆ ਕੇ ਉਹ ਐਕਸੀਡੈਂਟ ਵਾਲੀ ਜਗ੍ਹਾ ਤੇ ਆ ਕੇ ਤੇ ਅਸੀਂ ਜਿੰਨੀ ਸਾਡੀ ਮਦਦ ਅਸੀਂ ਕਰ ਸਕਦੇ ਹਾਂ, ਉਨੀ ਕਰਦੇ ਹਾਂ।
ਆਪਣਾ ਨਾਮ ਸਰ ਜੀ?
ਮੇਰਾ ਨਾਮ ਕਾਂਸਟੇਬਲ ਗੁਰਮੀਤ ਸਿੰਘ।
ਠੀਕ ਹੈ ਜੀ, thank you sir.